ਸੱਜਾ ਸੱਚਾ ਪਾਤਸ਼ਾਹ ਸੈ ਸ਼ਾਨਾ ਸ਼ੋਭ ਜਿਸ ਪਾਸ ਬੈਠਿਆ ਸੋਹੀ ਹੈ ਸੁਗਣਾ ਦਾ ਵੇ ਸਾਹੋ ਸੁਖਨਾ ਸ਼੍ਰੀ ਗੁਰੂ ਸਾਹਿਬ ਜੀ ਸਨਾ ਸੀ ਮਲਾਤੀ ਜਾ ਕੱਚਾ ਧਨ ਸੰਚੈ ਮੂਰਖ ਗਾਵਾਰ ਮਨੁ ਮੁਕ ਭੂਲੇ ਅੰਧ ਗਾਵਾਰ ਦੁਖਿਆ ਕੈ ਧਨ ਸਦਾ ਦੁਖ ਹੋਇ ਕੋਜਾ ਧਨ ਸੰਚੈ ਗੁਰਖ ਗਵਾਰ ਮਨ ਮੁਖ ਭੂਲੇ ਆ ਲਗਾਰ ਵਿਖਿਆ ਜੈ ਧਨ ਸਦਾ ਦੁਖੀ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਜਾ ਧੰਨਾ ਗੁਰਮੁਕਤੀ ਪਾਈ ਕਾਚਾ ਧੰਨਾ ਪੁੰਨ ਆਵੇ ਜਾਇ ਰਹਾ ਮਨ ਮੁਖ ਭੂਲੇ ਸਭ ਮਹਾਂਗਵਾਰ ਭਉਜਨ ਕੂਪੇ ਨਾ ਔਰ ਸਤ ਗੁਰ ਭੇਟੇ ਪੂਰਾ ਭਾਗ ਸੱਚ ਤੇ ਅਹ ਨਸਬਾਗ ਚੌ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ ਪੂਰਾ ਭਾਗ ਹਰ ਨਾਮ ਸਮਾਣੀ ਸਦ ਸਾਧਕ ਤਰਸੈ ਸਭ ਸਭ ਕਿਸ ਸਾਚਾ ਸਾਚਾ ਹੈ ਸੋਈ ਉਤਮ ਬ੍ਰਹਮਿ ਪਸਾਏ ਕੋਈ ਸਚ ਸੋਚਾ ਸਚਿਆ ਗੁੜੜਾਈ ਨਾਨਕ ਆਪੇ ਵੇਖੈ ਆਪੇ ਸਚ ਗਾਏ ਸਭ ਕਿਛ ਸੱਚਾ ਸੱਚਾ ਹੈ ਸੋਈ ਉਤਮ ਬ੍ਰਹਮ ਪਛਾਣੈ ਕੋਈ ਸੱਚ ਸੱਚਾ ਸਚ ਆਪ ਜੜਾਈ ਨਾਨਕ ਆਪੀ ਵੇਖੈ ਆਪੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ